ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੁੱਲਰ, ਤਹਿਸੀਲ ਕਪੂਰਥਲਾ ਤੇ ਜ਼ਿਲ੍ਹਾ ਵੀ ਕਪੂਰਥਲਾ, ਆਪਣੇ ਪੰਮੇ ਭੁੱਲਰ ਹੋਣਾ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਤਿੰਨ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਕੋਈ ਹੌਲੇ ਭਾਅ ਦੀਆਂ ਵਾ, ਕੋਈ ਉੱਚੇ ਭਾਅ ਦੀਆਂ ਵਾ, ਸਾਰੀ ਵੈਰਾਈਟੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ ਤੇ ਜਿਹੜੀਆਂ ਗੱਬਣਾ ਵਾ ਉਹ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਹਰਪ੍ਰੀਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ। ਪਹਿਲਾਂ ਤਾਂ ਆਪ ਨੂੰ ਸਾਡੇ ਘਰ ਆਇਆਂ ਤੇ ਜੀ ਆਇਆਂ, ਤੇ ਵਧੀਆ YouTube ਨੂੰ ਸਾਰੇ ਪਿਆਰ ਕਰਦੇ, ਉਹਨਾਂ ਪੰਜਾਬੀ ਭਰਾਵਾਂ ਨੂੰ ਸਾਰਿਆਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ ਆਖਦੇ ਆ। ਤੇ ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਫਰਮਾਓ ਭਾਈ, ਤੁਹਾਡਾ ਜੀ ਆਇਆਂ ਸਾਡੇ ਘਰ ਆਉਣ ਤੇ ਧੰਨਵਾਦ।
ਤੇ ਬੜੇ ਦਿਨ ਪਾ ਦੇ ਜੇ, ਕਿਹੜੀ ਕੰਟਰੀ ਚਲ ਗਏ ਸੀ?
ਬਾਹਰ ਇਦਾਂ ਹੀ ਕਿ ਦਿਲਾਂ 'ਚ ਹੀ ਵਸਦੇ ਆ ਕਿ ਬਾਹਰ ਤਾਂ ਨਹੀਂ ਗਏ ਅਸੀਂ, ਥੋੜਾ ਬੰਦ ਕਰਦਾ ਕੰਮ ਥੋੜਾ, ਮੈਂ ਦੁਬਈ ਵੀ ਗੇੜਾ ਗੂੜਾ ਕੱਢ ਕੇ ਆਇਆ ਸੀ।
ਅੱਛਾ।
ਤੇ ਬਾਕੀ ਪਰਿਵਾਰ ਤਾਂ ਸਾਰਾ ਸਪੇਨ ਤੇ ਕੈਨੇਡਾ ਆ।
ਠੀਕ ਆ।
ਤੇ ਹੁਣ ਜਾਵਾਂਗੇ ਮਹਾਰਾਜ ਸੁੱਖ ਰੱਖੂ, ਪਰ ਥੋੜਾ ਜਿਹਾ ਉਦਾਂ ਘਟਾਤਾ ਕੰਮ।
ਅੱਛਾ, ਨਹੀਂ ਤੁਸੀਂ ਤਾਂ ਦੱਸਣ ਨਹੀਂ ਤੇ ਸਪੇਨ ਨਹੀਂ ਗਏ ਸੀ ਤੁਸੀਂ?
ਨਹੀਂ, ਉਹ ਪਾਪਾ ਜੀ ਗਏ ਸੀ।
ਅੱਛਾ, ਪਾਪਾ ਜੀ ਗਏ ਸੀ।
ਮੈਂ ਪਾਪਾ ਸਪੇਨ ਜਾ ਕੇ ਆਏ, ਇਟਲੀ ਜਾ ਕੇ ਆਏ।
ਅੱਛਾ।
ਹੁਣ ਸਾਡਾ ਦੁਬਾਰਾ ਹੁਣ ਮੈਂ ਨੰਬਰ ਲਾਉਂਗਾ ਜਾ ਕੇ।
ਹੁਣ ਤੁਹਾਡਾ ਨੰਬਰ ਲੱਗੂਗਾ। ਹਾਂਜੀ, ਹਾਂਜੀ। ਠੀਕ, ਚਲੋ ਇਸ ਤਰ੍ਹਾਂ ਘੁੰਮਣਾ ਫਿਰਨਾ ਵੀ ਚਾਹੀਦਾ ਵਾ।
ਸਭ ਕੁਝ ਇੱਥੇ ਵੀ ਆਪਾਂ ਇਟਲੀ ਸਪੇਨ ਹੀ ਬੈਠੇ ਆ।
ਇਹ ਵੀ ਇਟਲੀ ਸਪੇਨ ਹੀ ਆ। ਉਧਰ ਇਹ ਵੀ ਸਿਟੀਜ਼ਨ ਹੈ, ਮਤਲਬ PR ਹੈਗੀ ਤੁਹਾਡੇ ਕੋਲ, ਹਨਾ, ਉਹਨਾਂ ਕੰਟਰੀਆਂ ਦੀ।
ਜਾ ਸਕਦੇ ਜੀ। ਉੱਥੇ ਉਹਨਾਂ ਕੋਲ ਰਹਿਣਾ ਜਦੋਂ ਜਾਣਾ।
ਠੀਕ ਆ, ਬਾਕੀ ਫੈਮਿਲੀ ਸਾਰੀ ਉੱਧਰ ਹੀ ਹੈ ਨਾ। ਇਹ ਤਾਂ ਕੰਮ ਸ਼ੌਂਕ ਨਾਲ ਹੀ ਆ ਕਿ ਬਸ?
ਇਹ ਸ਼ੌਕ ਨਾਲ, ਬੱਚੇ ਨਹੀਂ ਜਾਂਦੇ, ਛੁੱਟੀ ਜਾਂਦੇ ਨਾ ਕਰਕੇ ਆਪਾਂ ਕਰਦੇ ਹਾਂ, ਰਹਿੰਦੇ, ਫੈਮਿਲੀ ਇੱਥੇ ਰਹਿੰਦੀਆਂ।
ਕਿ ਜੀ ਲੱਗਾ ਰਹਿੰਦਾ, ਕੋਈ ਨਾ ਕੋਈ ਆ ਗਿਆ, ਕੋਈ ਚਲ ਗਿਆ, ਗੱਲਾਂ ਬਾਤਾਂ ਇੱਧਰ ਉੱਧਰ, ਤੇ ਕਦੀ ਕਦੀ ਫਿਰ ਲਿਆ ਕੇ ਤੇ
ਬੰਦ ਕੀਤਾ ਹੋਇਆ ਵਪਾਰ ਦਾ ਕੰਮ, ਮੈਂ ਤਾਂ ਬੰਦ ਹੀ ਕਰਤਾ, ਮੇਰੇ ਘਰ ਵਾਲੇ ਪਸ਼ੂ ਰੱਖੇ ਨੇ ਜਿਹੜੇ।
ਹਾਂਜੀ।
ਇਹ ਵੀ ਮੈਂ ਕਿਹਾ ਚੱਲ ਦੇ ਦਈਏ ਜੇ ਹੁਣ।
ਅੱਛਾ।
ਕੋਈ ਵਿਰਲਾ ਵਾਂਝਾ ਘੱਟ ਹੀ ਕਰਦਾ ਹੁਣ ਮੈਂ।
ਕਿਤੇ ਵਿਰਲੀ ਵਾਂਝੀ ਕੋਈ ਲਿਆ।
ਸ਼ੌਕ ਨਾਲ ਜੇ ਕੋਈ ਚੀਜ਼ ਮਿਲੇ ਤਾਂ ਲੈ ਆਉਣੀ, ਨਹੀਂ ਤਾਂ ਨਹੀਂ।
ਠੀਕ ਹੈ ਜੀ।
ਪੱਕਾ ਨਹੀਂ ਹੁਣ ਬਸ।
ਪੱਕਾ ਨਹੀਂ ਆ, ਇਹ ਆ ਵੀ ਕਦੀ ਕਤਾਈ ਕੋਈ ਲੱਭੇ ਤੇ ਲੈ ਲੈਣੀ, ਨਹੀਂ ਤੇ ਨਹੀਂ।
ਬੰਦ ਕਰਤਾ, ਬੱਚੇ ਨਹੀਂ ਮੰਨਦੇ।
ਅੱਛਾ।
ਇਹ ਭਾਜੀ ਹੁਣ ਆਪਾਂ ਦੋ ਗੱਲਾਂ ਕਹਿ ਦਿੰਦੇ ਆ, ਵੀਡੀਓ ਲੰਬੀ ਹੋ ਜਾਣੀ ਆ।
ਹਾਂਜੀ।
ਇਹਦੇ ਵਿੱਚ ਤਕਰੀਬਨ ਵਪਾਰੀ ਨੂੰ ਥੋੜਾ ਬੜਾ ਝੂਠ ਬੋਲਣਾ ਪੈਂਦਾ, ਤੇ ਜੋ ਬਾਣਾ ਪਾ ਕੇ ਇਹਨਾਂ ਝੂਠ ਬੋਲੀ, ਆਪਣੇ ਆਪ ਨੂੰ ਹੀ ਮਾੜਾ ਇਹੋ ਜਿਹਾ ਫੀਲ ਹੋਣ ਲੱਗ ਪਿਆ ਵੀ ਛੱਡੀਏ ਯਾਰ ਹੁਣ।
ਆਹੋ, ਫਿਰ ਫੱਬਦਾ ਨਹੀਂ ਤੁਹਾਨੂੰ।
ਘਟਾ ਦਈਏ। 100 ਕੁ ਨਾ ਭਾਜੀ ਮੱਝ ਲਈ ਵਿੱਚ ਦੋ ਚਾਰ ਮਾੜੀਆਂ ਪੈ ਜਾਂਦੀਆਂ।
ਹਾਂਜੀ, ਹਾਂਜੀ।
ਕੋਈ ਗਾਂ ਮਾੜੀ ਪੈ ਗਈ, ਕਿਸੇ ਕੋ ਬਦਦੁਆ ਲੈਣ ਆਉਣਾ, ਥੋੜਾ ਮੈਂ ਘਟਾ ਤਾ ਕੰਮ। ਇਹ ਕੰਮ 'ਚ ਕੋਈ ਫਾਇਦਾ ਨਹੀਂ, ਮੈਂ ਕਿਹਾ ਥੋੜਾ ਘੱਟ ਕਰ ਲਓ, ਕਰੋ ਇਮਾਨਦਾਰੀ।
ਹੁਣ ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ 100% ਤੇ, ਕਿਉਂਕਿ ਜੇ ਹੁਣ 100 ਆਪਾਂ ਪਸ਼ੂ ਵੇਚਿਆ ਵਾ, ਪੂਰਾ 100 ਨਹੀਂ ਹੋ ਸਕਦਾ, 95 ਸਹੀ ਨਿਕਲਣਾ, ਹੋ ਸਕਦਾ ਪੰਜ ਥੋੜੇ ਅੱਗੇ ਪਿੱਛੇ ਵੀ ਕਰਦੇ ਨੇ।
ਹੋਣੇ, ਉਹ ਵਪਾਰੀ ਦੇ ਗਲ ਪੈ ਗਈ, ਉਹਨੇ ਕਿਸੇ ਦੇ ਗਲ ਪਾਉਣੀ ਪਾਉਣੀ ਆ, ਹਨਾ।
ਹੁਣ ਤੁਸੀਂ ਮੰਨ ਲਓ ਪਿੱਛੋਂ ਕਿਤੋਂ ਲਿਆਓ ਮੰਨ ਲਓ 100 ਡੰਗਰ ਤੁਸੀਂ ਲਿਆਂਦਾ ਵਾ, ਸਾਰੀਆਂ ਦੀਆਂ ਸਾਰੀਆਂ ਤੇ ਸਹੀ ਨਹੀਂ ਨਿਕਲਣੀਆਂ ਤੇ ਨਾ ਹੀ ਸਾਰੀਆਂ ਨਫੇ ਵਾਲੀਆਂ ਨਿਕਲਣੀਆਂ ਵਾ, ਵਿੱਚੋਂ ਕੋਈ ਦੋ ਚੋਂ ਨੇ ਇੱਧਰ ਉੱਧਰ ਵੀ ਕਰਨਾ ਹੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵਪਾਰੀ ਦਾ ਕੋਈ ਦੋਸ਼ ਨਹੀਂ, ਵਪਾਰੀ ਨੂੰ ਪਿੱਛੋਂ ਝੂਟਾ ਵੱਜ ਕੇ ਆ ਜਾਂਦਾ ਵਿਚਾਰੇ ਨੂੰ।
ਹਾਂਜੀ
ਉਹ ਗੱਭਣੇ ਪਸ਼ੂ ਦਾ ਪਿੱਛੋਂ ਝੂਟਾ, ਆਪਾਂ ਨੂੰ ਪਤਾ ਹੁੰਦਾ ਸੂਏ 'ਚ ਕੀ ਕੀਤਾ ਕੀ ਨਹੀਂ ਕੀਤਾ, ਨਵੇਂ ਬੰਦੇ ਨੇ ਉੱਥੇ ਖਾ ਜਾਣਾ ਧੋਖਾ।
ਹਾਂਜੀ। ਬਾਕੀ ਇਹ ਵੀ ਅੰਦਾਜ਼ਾ ਹੀ ਹੁੰਦਾ ਵਾ ਇਹਨਾਂ ਦਾ ਤੇ ਨਾ
ਕੋਈ ਗੱਲ ਨਹੀਂ, ਸਭ ਚੰਗੇ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਕਿਸੇ ਨੂੰ ਦੇਰ ਸੋਝੀ ਹੋਣੀ, ਕਿਸੇ ਨੂੰ ਪਹਿਲਾਂ ਆ ਜਾਣੀ ਹੈ ਨਾ।
ਨਾ ਵਪਾਰੀ ਨੂੰ ਹੀ ਪਤਾ ਹੁੰਦਾ ਵਾ ਤੇ ਨਾ ਅੱਗੇ ਗਾਂਹ ਖੜਨ ਵਾਲੇ ਨੂੰ ਹੀ ਪਤਾ ਹੁੰਦਾ ਵਾ, ਇਹ ਤੇ ਕੁਦਰਤੀ ਚੀਜ਼ਾਂ ਵਾ।
ਇਹਦੇ ਵਿੱਚ ਕੁਛ ਨਹੀਂ, ਇਹ ਤਾਂ ਹੁਣ ਦੀ ਆਪਾਂ ਘੜੀ ਦਾ ਰਾਤ ਦਾ ਨਹੀਂ ਪਤਾ ਸਵੇਰੇ ਕੀ ਕਰ ਦੇਣਾ ਤੇ ਕਿਹਦਾ ਕੀ ਭਰੋਸਾ, ਗਾਰੰਟੀ ਆਪਾਂ ਕੀ ਦੇ ਦਾਂਗੇ ਕਿਸੇ ਨਾ।
ਹਾਂਜੀ ਹਾਂਜੀ। ਬਾਕੀ ਜੇ ਕੋਈ ਵਪਾਰੀ ਕੋਈ ਵੀ ਨਹੀਂ ਚਾਹੁੰਦਾ ਵੀ ਅੱਡਾ ਖਰਾਬ ਹੋਵੇ ਜਾਂ ਕੁਛ, ਉਹ ਕੋਈ ਨਹੀਂ ਚਾਹੁੰਦਾ ਵੀ ਮੇਰਾ ਕੋਈ ਗਾਹਕ ਖਰਾਬ ਹੋਵੇ, ਕੋਈ ਵੀ ਨਹੀਂ ਚਾਹੁੰਦਾ।
ਨਾ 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 ਨਾ, ਕਿਹਦਾ ਦਿਲ ਕਰਦਾ ਆਪਣਾ ਕੰਮ ਬੰਦ ਕਰਨ ਦਾ? ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਣਾ ਦੋਸ਼ ਹੈ ਜਿੱਥੇ ਆਪਾਂ ਤਸੱਲੀ ਕਰੀਏ।
ਹਾਂਜੀ ਹਾਂਜੀ
ਅਸੀਂ ਉਹਨਾਂ ਨੂੰ ਤੁਹਾਡੀ ਉਹ ਮੱਝ ਦੀ ਗੱਲ ਦੱਸਦੇ ਨੇ, 14 17 ਲੀਟਰ ਚੋ ਕੇ ਲਿਆਂਦਾ ਸੀ ਸਾਡੇ ਘਰ, ਉਹ 6 8 ਕਿੱਲੋ ਦੇ ਆ ਗਈ, ਦੁਬਾਰਾ ਫਿਰ 17 ਦੇ ਆ ਗਈ।
ਹਾਂਜੀ।
ਉਹ ਮਿਹਨਤ ਇਹ ਪਸ਼ੂ
ਇਹ ਆ ਵੀ ਫਿਰ ਅਗਲੇ ਦੇ ਘਰੋਂ ਤਸੱਲੀ ਕਰਕੇ ਲਿਆਓ, ਨਾ ਆਪ ਲਾਮਾ ਲਓ ਤੇ ਨਾ ਲਾਮਾ ਦਿਓ।
ਹਾਂਜੀ ਹਾਂਜੀ, ਬਰੋਬਰ। ਹਾਂਜੀ, ਨਾਮ ਪਰਮਜੀਤ ਸਿੰਘ, ਉਹਦਾ ਮਾਬਲ ਕਹਿੰਦੇ ਜ਼ਿਆਦਾ, ਤੇ ਜ਼ਿਲ੍ਹਾ ਕਪੂਰਥਲਾ, ਪਿੰਡ ਭੁੱਲਰ ਬੇਟ, ਤੇ ਨੇੜੇ ਗੜਾਣਾ ਫਾਟਕ ਆ, ਸੁਭਾਨਪੁਰ ਆ ਤੇ ਆਪਣਾ ਕਪੂਰਥਲਾ ਸ਼ਹਿਰ ਵੀ ਮਿਲਿਆ ਜੀ।
ਤੇ ਚਲੋ ਨਾਮ ਤੇ ਦੱਸ ਦਿਓ ਇੱਕ ਵਾਰੀ। ਅੱਛਾ, ਠੀਕ ਹੈ। ਕਪੂਰਥਲਾ ਸ਼ਹਿਰ ਵੀ ਲਾਗੇ ਹੀ ਹੈ। ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਜੀ 8284 855484 ਤੇ 9465511525।
ਠੀਕ ਹੈ ਜੀ। ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰਨੀ ਆ।
ਕਰੋ ਚਾਲੂ ਜੀ, ਬਹੁਤ ਲੰਬੀ ਵੀਡੀਓ ਹੋ ਜਾਣੀ। ਹਾਂਜੀ ਹਾਂਜੀ। ਇਹ ਤਾਜ਼ੀ ਸੂਈ ਝੋਟੀ ਹੈ ਜੀ, 10 ਦਿਨਾਂ ਦੀ ਸੂਈ ਹੈ, ਉਹ ਕੱਟੀ ਮਗਰ ਆ।
ਤੋਰੋ ਇੱਕ ਵਾਰੀ ਨੂੰ। ਅੱਛਾ
ਤੇ ਇਹਦੇ ਇਸ ਟਾਈਮ ਤਕਰੀਬਨ 13 ਕੁ ਲੀਟਰ ਦੇ ਲਾਗੇ ਆ, ਬੌਲੇ ਤੋਂ ਬਾਹਰ ਨਿਕਲ ਗਈ ਹੈ।
ਅੱਛਾ
ਤੇ 13 ਦੇ ਲਾਗੇ ਅਸੀਂ 12 ਦੀ ਚਵਾਈ ਕਰਾ ਦਾਂਗੇ, ਦੋ ਟਾਈਮ ਕੰਡਾ ਕਰ ਲਵਾਂਗੇ, ਆਪਣਾ ਆਪਣਾ ਭਾਂਡਾ ਲੈ ਕੇ ਆਵੇ, ਆਪਣਾ ਕੰਡਾ ਲੈ ਕੇ ਆਵੇ, 12 ਦੀ ਅਸੀਂ ਕੰਡਾ ਕਰਾ ਦਾਂਗੇ ਬੱਚੇ ਦਾ ਪਾ ਕੇ।
ਅੱਛਾ, ਠੀਕ ਹੈ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਵੀ ਬਾਕੀ ਘਰ ਵਾਲੇ ਸਾਨੂੰ 15 15 ਕਹਿੰਦੇ, ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ 13 14 ਚਵਾਈ ਜਾਵੇ ਬਹੁਤ ਹੈ।
ਤੋਰੋ ਫਿਰ ਇੱਕ ਵਾਰੀ, ਖੋਲੋ ਇਹਨੂੰ।
ਖੁੱਲ੍ਹਾ
ਕਿਹੜਾ ਬੱਚਾ ਇੱਧਰਲਾ ਜਿਹੜਾ ਬੱਚਾ?
ਇਹ ਆਹ ਕੱਟੀ ਆ,
ਆਹ ਕੱਟੀ ਜੇ, ਤਾਜ਼ਾ ਹੀ ਆ ਬੱਚਾ ਅਜੇ, ਬਹੁਤੇ ਦਿਨਾਂ ਦਾ ਨਹੀਂ ਆ।
ਆਹ ਦੇਖ ਲਓ ਤਾਜ਼ੀ ਕੱਟੀ ਆ, 10 ਕੁ ਦੀ ਸੂਈ ਹੈ।
ਚਲੋ ਤੋਰੋ ਤੋਰੋ ਇੱਕ ਵਾਰੀ।
ਚੱਲ ਤੋਰ ਹੌਲੀ ਹੌਲੀ ਕਰਦੇ ਹਾਂ।
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੀ ਜਵਾਨ ਝੋਟੀ ਆ। ਸੂਈ ਸਵਾਈ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਨਿੱਗਰ ਬਹਾਨੇ ਦੀ ਆ ਤੇ ਇਹ ਆ ਵੀ ਸਾਂਭੀ ਚੰਗੀ ਆ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਜਿਹੜਾ ਇਹਦੇ ਥਣ ਲੱਗਾ।
ਅਭੀ ਚੋਣ ਵੀ ਕਿਆ ਬਾਤ, 100 ਦੀ 100 ਮੋਗਾ ਚੋਣ, ਪਤਾ ਦਿਖਾ ਘੱਟ ਕਰਦੀ, ਐ ਕਿੱਲੇ ਕਰ ਦਿੰਦੀ ਹੈ।
ਅੱਛਾ, ਆਹ ਥਣ ਦੇਖ ਸਕਦੇ ਜੇ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਵਧੀਆ ਚਾਹੀ।
ਇਹ ਆ ਵੀ ਰਾਜੀ ਆ ਪੂਰੀ, ਸਰੀਰੋਂ ਵੀ ਚੰਗੀ ਆ, ਕੱਦ ਕਾਠ ਵੀ ਚੰਗਾ ਆ।
ਹਾਂਜੀ, ਵੱਡੀ ਮਰਜ਼ੀ, ਐਡੀ ਮੋਟੀ ਚਾਹੀ ਕਿ 2 ਦਿਨਾਂ ਮਿੰਟਾਂ ਹੀ ਮੈਂ ਚੋਈ ਜਾਊਗੀ, ਐਡੀ ਮੋਟੀ ਚੋਈ ਆ।
ਤੇ ਮੁੱਲ ਇਹਦਾ ਨਾ ਅੱਜ ਜਾਇਜ਼ ਹੀ ਕਰਾਉਣੇ ਸਾਰੇ।
ਮੁੱਲਾ ਵੀ ਆਪਣੀ ਚਿਰਾਂ ਬਾਅਦ ਵੀਡੀਓ ਹਰ ਵੀ ਪਾਇਆ ਵੀ ਤਾਂ ਸ਼ੌਂਕ ਨਾਲ ਤੇ ਮੈਂ ਚਿਰਾਂ ਚਿਰਾਂ ਬਾਅਦ ਹੀ ਕਰਿਆ ਕਰਨੀ ਕਿ ਹਾਂਜੀ ਬਣਿਆ ਰਹੋ।
ਪ੍ਰੇਮ ਆਪਣਾ ਚਲੋ ਬਣਿਆ ਵਾ ਤੇ ਫਿਰ ਤਾਂ ਕਰਕੇ ਚਲੋ ਤੁਹਾਡੇ ਦਰਸ਼ਨ ਕਰਨ।
ਤੋਂ ਵਪਾਰ ਦੇ ਦੀ ਜੀ ਆਪਣੇ ਕੰਮ ਨਹੀਂ, ਮੇਰੀ ਵਾਹੀ 45 40 45 ਕਿੱਲੇ ਆਪਣੀ ਤੇ ਘਰ ਦੇ ਬੱਚੇ ਵੀ ਇਹ ਕੰਮ ਤੋਂ ਕਹਿੰਦੇ ਪਿਛਾਂ ਹੀ ਚੰਗਾ ਆ, ਤੇ ਥੋੜਾ ਮਨ ਡਰ ਜਿਹਾ ਹੋ ਗਿਆ ਵੀ ਤੇ ਨਹੀਂ ਧੋਖਿਆ ਆਪਾਂ ਕੀ ਕਰਨੇ।
ਹਾਂਜੀ ਹਾਂਜੀ
ਐਡੀ ਮੈਂ ਹਰਿਆਣਾ ਲੈਣ ਜਾਈਏ ਤੇ ਅਸੀਂ ਤਾਂ ਕਿਸੇ ਨੂੰ ਨਹੀਂ ਕਹਿਣਾ ਉਹ ਇੰਨੇ ਮੰਗਦਾ, ਉਹ ਇੰਨੇ ਮੰਗਦਾ, ਆਪਣੀ ਚੀਜ਼ ਦੇ ਮੰਗਦਾ। ਕਿਉਂ ਜੀ?
ਹਾਂਜੀ ਹਾਂਜੀ।
ਆਪਾਂ ਝੋਟੀ ਨਾ ਕਰਨਾ 1,20,000 ਨਾ 1.30, ਪੱਕਾ ਇੱਕ ਪੰਜ ਦਾ ਮੁੱਲ ਆ, ਉਹ 'ਚ ਜੋ ਤੁਸੀਂ ਮਾਨਤਾਨ ਕਰਾਉਣਾ ਕਰਾ ਲਿਓ, ਕਰਾਇਓ ਜਾਇਜ਼ ਚ ਜੋ ਹੀ ਨਫਾ ਐਵੇਂ ਛੋਟਾ ਜਿਹਾ ਰੱਖ ਕੇ ਕਰਨੇ ਨਹੀਂ ਆਪਾਂ।
ਹਾਂ, ਅੱਜ ਜ਼ਿਆਦਾ ਮੁੱਲ ਕਰਨੀ ਨਹੀਂ ਦੇਣੇ ਆਪਾਂ ਤੁਹਾਨੂੰ।
ਹਾਂਜੀ
ਅੱਜ ਬਿਲਕੁਲ ਮੁੱਲ ਉਹੋ ਜਿਹੇ ਵੀ ਜਿਹੜਾ ਬਿਲਕੁਲ ਪਹਿਲੇ ਪਹਿਲੇ ਫੋਨ ਤੇ ਜਾਣ।
ਹਾਂਜੀ ਹਾਂਜੀ, ਪਹਿਲੇ ਫੋਨ ਤੇ ਬਸ ਉਹ ਤੋਂ ਛੋਟ ਛੋਟ ਹੀ ਹੋਣੀ, 100 ਹੋਵੇ 50 ਹੋਵੇ, ਇਹ ਮੇਰੀ ਸ਼ਰਤ ਆ, ਇਹ ਬਸ ਫਾਈਨਲੀ ਪਾਉਣਾ ਇੱਕੋ ਹੀ ਰੇਟ।
ਅੱਛਾ, ਫਾਈਨਲ ਹੀ ਫਿਰ ਪੂਰੇ ਲੱਖ ਦੀ ਕਰ ਦਈਏ ਫਿਰ।
ਹਾਂ ਹਾਂਜੀ ਹਾਂਜੀ, ਪੱਕਾ ਹੀ ਉਹਦੇ ਵਿੱਚੋਂ ਛੋੜ ਹੋਊਗੀ 500 ਜਗੇ 100 ਜਗੇ, ਯਾਰ ਕਿੱਦਾਂ ਦਾ ਪਿਆਰ ਹੋਵੇ, ਠੀਕ ਹੈ ਜੀ।
ਠੀਕ ਹੈ
ਬੜਾ ਮੇਰੀ ਖਿੱਚ ਖਚਾਈ ਨਾ ਬੰਦਾ ਕਰੇ।
ਠੀਕ ਹੈ।
12 ਲੀਟਰ ਆਪਣਾ ਤਿੰਨ ਡੰਗ ਚਾਰ ਡੰਗ ਤਸੱਲੀ ਕਰੇ।
ਅੱਛਾ,
ਹਾਂ, ਨਹੀਂ ਵੀ ਕਰਨੀ ਤਾਂ ਆਪਣੀ ਵੀਡੀਓ ਕਾਲ ਤੇ ਕਰੇ, ਜਿੱਦਾਂ ਮਰਜ਼ੀ ਕਰੇ, ਉਹਦੀ ਤਸੱਲੀ ਸਾਡੇ ਘਰੋਂ ਕਰੇ, ਬਾਅਦ 'ਚ ਆਪਾਂ ਨਾਲ ਨਹੀਂ ਮੱਠੇ ਹੋਣੇ।
ਆਪਣੀ ਤਸੱਲੀ ਤੁਹਾਡੇ ਘਰੋਂ ਕਰ ਲਏ।
ਕਹਿੰਦੀ ਠੀਕ ਹੈ।
ਠੀਕ ਹੈ ਜੀ।
ਤਾਂ ਖੋਲ ਮੁੰਡੇ, ਅੱਧੀ ਜੀ ਖੋਲ ਇਹ ਜੀ ਨੀਲੀ ਰਾਵੀ ਦੀ ਹੈ ਪਿਓਰ, ਬਾਕੀ ਪਿਓਰ ਮੰਨ ਲਓ ਡੁਪਲੀਕੇਟ ਮੰਨ ਲਿਆ, ਆਪਾਂ ਨੂੰ ਤੇ ਬਾਰੇ ਜ਼ਿਆਦਾ ਨਹੀਂ ਗਿਆਨ, ਤੁਹਾਨੂੰ ਜ਼ਿਆਦਾ ਗਿਆਨ ਹਰਪ੍ਰੀਤ ਭਾਜੀ, ਤੁਸੀਂ ਉਧਰ ਹੀ ਏਰੀਏ 'ਚ ਪਾਉਂਦੇ ਆ, ਆਪਾਂ ਨੂੰ ਤਾਂ ਆਪਾਂ ਤਾਂ ਫੁੱਲ ਹੀ ਕਹਿ ਦਿੰਦੇ ਇਹਨੂੰ।
ਹਾਂਜੀ ਹਾਂਜੀ। ਅੱਛਾ,
ਨੀਲੀ ਤੁਸੀਂ ਦੇਖ ਲਓ ਹੈਗੀ ਕਿ ਨਹੀਂ ਹੈਗੀ।
ਠੀਕ ਆ।
ਤੇ ਬਾਕੀ ਜੋ ਕੋਈ ਤੁਹਾਡੇ ਸਾਹਮਣੇ 10 ਕਿਲੋ ਦੁੱਧ ਤੋਂ ਬਾਹਰ ਆ, ਇਹ 11 ਕਿਲੋ ਦੁੱਧ ਦੇ ਥੱਲੇ ਅਸੀਂ 10 ਦੀ ਮੰਡੀ ਕਰਾ ਦਾਂਗੇ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਕੋਈ ਨਾ ਉਹਦੇ ਜੀ 15 ਲਾ ਲਓ, 16 ਲਾ ਲਓ, ਇੰਨੇ ਕੁ ਦਿਨਾਂ ਦੇ ਕਰੀਬ।
15-16 ਦਿਨ ਹੋ ਗਏ ਇਹਨਾਂ ਸੂਈ ਨੂੰ ਤੇ ਦੁੱਧ ਜਿਹੜਾ ਕਹਿੰਦੇ ਵੀ 10 ਲੀਟਰ ਤਿਆਰ ਆ ਮੌਕੇ ਤੇ। ਤੇ ਪਿੱਠ ਪੁੜੇ ਤੇ ਇਹ ਵੀ ਆਪਾਂ ਦੇਖ ਸਕਦੇ ਚੰਗੀ ਸਾਂਭੀ ਆ। ਅੱਜ ਲੈ ਆਓ ਜੀ, ਪੂਰੀ ਰਾਜੀ ਝੋਟੀ ਆ ਇਹ ਵੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਬਹੁਤ ਚੁਆਈ ਇੱਕ ਨੰਬਰ ਵੀ ਕਹੋ ਤੇ ਬੱਚੇ ਵੀ ਲਾ ਦਾਂਗੇ ਸਾਰਿਆਂ ਨੂੰ। ਤੁਹਾਡੇ ਕੋਲ ਥੋੜਾ ਟਾਈਮ ਆ, ਛੱਡ ਦਾਂਗੇ ਬੱਚੇ ਤੋਂ ਵਰਦੇ ਬੰਦੇ ਲਾ ਦੇਣਗੇ, ਤਾਂ ਚੁਆਈਆਂ ਦਿਖਾ ਦਾਂਗੇ ਸਾਰਿਆਂ ਦੀਆਂ, ਦੋਵਾਂ ਦੇ ਇੱਕ ਗਾਡਰ ਚੁਆਈਆਂ।
ਆਹ ਦੇਖ ਸਕਦੇ ਚੰਗੇ ਪਿੱਠ ਪੁੜੇ ਦੀ ਆ ਜਿਹੜੀ, ਤੇ ਥੱਲਿਆਂ ਵੀ ਚੰਗੀ ਆ। ਤੇ ਮੁੱਲ ਫਿਰ ਇਹਦਾ
ਆ ਜਾ ਉਹ ਜਾ ਬੰਦੇ ਕਰਕੇ ਚੁਆਈ ਤਾਂ ਮੁੱਲ ਜਾਇਜ਼ ਕਰਨਾ, ਭਾਵੇਂ ਜਾਇਜ਼ ਤੇ ਕਰਨਾ ਜਿੱਦਾਂ ਮਾੜਾ ਬਣਾਉਣਾ ਏਦਾਂ ਕਰਕੇ।
ਅੱਜ ਇਹਦੇ ਬਸ।
ਮੁੰਡੇ ਸਾਡੇ ਛੁੱਟੀ ਚੱਲੇ ਇੱਕ ਦੋ, ਮੈਂ ਫਿਰ ਰਿਟਾਇਰਮੈਂਟ ਕਰਨੀ ਆ।
ਅੱਛਾ, ਰਿਟਾਇਰਮੈਂਟ ਹੋਣੇ ਤੋਂ ਬਾਅਦ।
ਹਾਂਜੀ ਹਾਂਜੀ, ਇਹ ਫੜਾਉਣੇ ਹੀ ਆ।
ਅੱਛਾ
ਮੁੱਲ ਕਰਾ ਦਿਓ ਜੀ ਇਹਦਾ, ਭਾਵੇਂ 90 ਦਾ ਭਾਵੇਂ ਕਰ ਲਓ 95,
ਅੱਛਾ,
85,000 ਦੀ ਝੋਟੀ ਦੇ ਦਾਂਗੇ ਜੀ।
ਨਹੀਂ ਫਿਰ 85 ਦੀ ਦੇਣ ਨਹੀਂ ਦੇਣੀ ਆਪਾਂ।
ਹੈਂ ਆਉਂਦੀ ਬਹੁਤ ਮਹਿੰਗੀ ਹੈ, ਮਗਰ ਮਿਲਦਾ ਵੀ ਕੁਛ ਨਹੀਂ ਬਾਜ਼ਾਰ 'ਚ, ਹੁਣ ਤਿੱਖਾ ਹੋ ਗਿਆ ਕੰਮ।
ਕੋਈ ਗੱਲ ਨਹੀਂ,
ਹਾਂ, ਕੰਮ ਬਹੁਤ ਆਪਾਂ ਜਾਇਜ਼ ਹੋਏ ਝੋਟੀਆਂ ਵਾਲੇ ਪਾਉਂਦੇ ਰੇਟ ਤੁਸੀਂ ਦੇਖੇ।
ਅਜੇ ਭੁੱਲਰ ਪਿੰਡ 'ਚ ਨਹੀਂ ਤਿੱਖਾ ਹੋਇਆ।
ਹਾਂ,
ਇੱਥੇ ਅਜੇ ਪਹਿਲਾਂ ਵਾਲਾ ਹੀ ਆ।
ਕਰ ਲਓ, ਕਰਾ ਲਓ ਮਾਰ ਵੀ ਫਿਰ ਤਾਰੇ ਜਿਹੜੇ ਕਹਿੰਦੇ ਇੱਕੋ ਹੀ ਕਿਹੋ, ਉਹ ਚ ਮੇਰਾ ਵੀਰ ਛੋੜ ਵਾਲਾ ਹੀ ਫੋਨ ਕਰੇ ਤੇ ਬਹਿਸ ਵਾਲਾ ਨਾ ਕਰੇ, ਠੀਕ ਨੀ?
ਇੱਕੋ ਗੱਲ ਫਿਰ। ਅੱਛਾ, ਉਹ ਆ ਜਿਹੜਾ ਬੈਂਸ ਵਾਲਾ ਉਹ ਪਹਿਲਾਂ ਹੀ ਡਾ ਦੇਣਾ ਵਾ।
ਹਾਂਜੀ, ਉਹ ਕੱਢ ਦੇ ਕੰਡਾ ਕੱਢ ਦੇਣਾ ਆਪਾਂ। ਹਾਂਜੀ,
ਪੂਰੇ 80 ਦੀ।
ਬਸ ਉਹ ਤੋਂ ਛੋੜੀ ਹੋਣੀ, ਉਹ ਮੇਰਾ ਭਰਾ ਕਰੇ ਜਿਹਨੂੰ ਇਹ ਚੰਗੀ ਲੱਗਦੀ ਹੋਵੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ,
ਚਲੋ ਬਾਕੀ ਵੀ ਦਿਖਾਈਏ ਫਿਰ।
ਕਿਉਂਕਿ ਆਪਾਂ ਕੋਈ ਮੁੱਲ ਜਾਇਜ਼ ਹੀ ਪਾਉਣਾ, ਇਸ ਕਰਕੇ ਵੀ ਅੱਜ ਵੇਚਣ ਵਾਲੇ ਮੁੱਲ ਹੀ ਆ। ਚਿਰਾਂ ਪਹਿਲੀ ਵੀਡੀਓ ਬੜੇ ਚਿਰਾਂ ਬਾਅਦ ਬਣੀ ਆ।
ਵਾਹਵਾ ਚਿਰ ਹੋ ਗਿਆ ਵੀਡੀਓ ਪਾਈ ਨੂੰ, ਮਹੀਨੇ ਹੀ ਕਾਫੀ ਨਿਕਲ ਗਏ ਆ। ਤੇ ਹੁਣ ਆਹ ਝੋਟੀ ਬੜੀ ਖੂਬਸੂਰਤ ਹੈ ਇੱਕ।
ਹਾਂਜੀ, ਇਹ ਝੋਟੀ ਬਹੁਤ ਰਿਕਾਰਡ ਝੋਟੀ ਹੈ ਜੀ।
ਅੱਛਾ
ਇਹ ਝੋਟੀ ਦਾ ਰਿਕਾਰਡ ਜੀ ਬੱਲਾ ਮੰਡੀ ਦਾ।
ਅੱਛਾ
ਇਹ ਬੱਲਾ ਮੰਡੀ ਮੇਰਾ ਸੱਜਣ 1,75,000 ਦੀ ਲੈ ਆਇਆ।
ਅੱਛਾ
ਉਹਨੇ ਇੱਕ ਸੂਆ ਚੋਇਆ, ਉਹ ਤੋਂ ਮੈਂ ਲਈ, ਮੇਰੇ ਤੋਂ ਫੇਰ ਵੇਖ ਕੇ ਗਈ, ਫੇਰ ਮੇਰੇ ਕੋਲ ਬੰਦੇ ਬਾਹਰ ਚੱਲ ਗਏ ਤੇ ਮੈਂ ਦੋਵਾਂ ਢਾਈਆਂ ਕੁ ਮਹੀਨੇ ਸੂਈ ਹੈ ਤੇ ਮੈਂ ਵਾਪਸ ਲੈ ਆਇਆ।
ਅੱਛਾ ਅੱਛਾ ਅੱਛਾ। ਮਤਲਬ ਹੁਣ ਢਾਈਆਂ ਕੁ ਮਹੀਨੇ, ਢਾਈਆਂ ਤਿੰਨਾਂ ਮਹੀਨਿਆਂ ਦੇ ਲਾਗੇ ਸੂਈ ਹੈ।
ਢਾਈ ਕੁ ਮਹੀਨੇ ਆਹ ਤੇ ਨਾ ਕਿਵੇਂ ਸੂਆ ਢਾਈਆਂ ਦੇ ਲੱਗ ਤਿੰਨ ਤੋਂ ਪੂਰੀ ਹੈ, ਤੂੰ ਆਪਣਾ ਲਾ ਲਓ ਆਈਡੀਆ ਕਿਉਂ ਜੀ।
ਕੱਟੀ ਤੁਹਾਨੂੰ ਦਿਖਾ ਦਿੰਨੇ।
ਕੱਟੀ ਮਗਰ ਬਹੁਤ ਹਲੇ ਹਾਂ ਤਾਂ ਬਸ ਖੋਲ ਮੁੰਡਿਆ।
ਕੱਟੀ ਮਗਰ ਬੜੀ ਕਮਾਲ ਦੀ ਹੈ ਨਾ, ਕੱਟੀ ਵੀ ਪੂਰੀ ਮੱਝ ਵਰਗੀ ਆ। ਇਹਦੇ ਕੋਲ ਹੁਣ ਮੌਕੇ ਤੇ ਦੁੱਧ ਕਿੰਨਾ?
ਮੌਕੇ ਤੋਂ ਦੀ 12 ਕਿਲੋ, ਪਰ ਅਸੀਂ 10 ਕਿਲੋ ਦਾ ਸੌਦਾ ਕਰਾਂਗੇ।
ਅੱਛਾ, ਠੀਕ ਆ।
ਹਾਂਜੀ, ਥੋੜਾ ਜਿਹਾ ਮੈਨੂੰ ਲੱਗਾ ਅੱਜ ਕਿ ਵੀ ਭਈਆ ਨੂੰ ਪਿੱਛੇ ਘਟਿਆ ਤੇ ਮਤਲਬ
ਬਾਕੀ ਕੱਦ ਕਾਠ ਪੱਖੋਂ ਇਹ ਸਾਰੀਆਂ ਤੋਂ ਹੀ ਉੱਚੀ ਹੈ।
ਦੁੱਧ 12 ਤੋਂ 16-17 ਕਿਲੋ ਚ ਹੋਇਆ ਹੀ ਪੀਕ ਲੈਵਲ ਦੇ ਨੇ। ਆ ਮਾੜਾ ਬੰਦਾ ਉਹ ਦੇਣਾ ਡਾਊਨ ਹੋ ਗਿਆ ਕੰਮ ਤੇ।
ਸੱਜਰ ਨੇ ਕਹਿੰਦੇ ਵੀ ਇਹਨੇ 16-17 ਲੀਟਰ ਕਹਿੰਦੇ ਕਿ ਜਦੋਂ ਤਾਜੀ ਸੂਈ ਸੀ ਉਦੋਂ ਚਵਾਇਆ ਪੀਕ ਲੈਵਲ ਦਾ ਇਹਨੇ। ਲੈ ਜਾਓ ਕੱਟੀ ਤੇ ਲੈ ਜਾਓ ਇੱਕ ਵਾਰੀ ਨਾ, ਲੈ ਜਾਓ ਲੈ ਜਾਓ।
ਦਿਖਾ ਕੱਟੀ ਦਿਖਾ,
ਆਹ ਕੱਟੀ ਜੇ ਇਹਦੀ, ਕੱਟੀ ਵੀ ਪੂਰੀ ਮੱਝ ਵਰਗੀ ਆ। ਬਾਕੀ ਕੱਟੀ ਵੀ ਕੋਈ ਸਾਂਭਣ ਵਾਲਾ ਕੋਈ ਲੈ ਜੇ, ਪੂਰੀ ਸਾਂਭੀ ਕੱਟੀ ਨੇ ਵੀ, ਦੁੱਧ ਤੇ ਪਲੀ ਆ, ਚੰਗਾ ਦੁੱਧ ਛੱਡਿਆ ਕੱਟੀ ਨੇ ਪਿੱਛੇ ਵੀ।
3-3 ਲੀਟਰ ਦੁੱਧ ਛੱਡਿਆ ਉਹਨਾਂ ਨੇ ਘਰਦਿਆਂ ਨੇ।
ਚਲੋ ਲੈ ਜਾਓ ਫਿਰ।
ਥੱਲੇ ਥੱਲੇ
ਆਹ ਦੇਖ ਸਕਦੇ ਮਾਵਾਂ ਧੀਆਂ ਦੋਵੇਂ ਇੱਕੋ ਜਿਹੀਆਂ ਲੱਗਦੀਆਂ ਚਿਹਰੇ ਤੋਂ। ਥਣ ਵੀ ਚੰਗਾ ਦੂਰ ਦੂਰ ਲੱਗਾ ਇਹਦੇ।
ਇਹਨੂੰ ਬੱਚਾ ਛੱਡੀ ਇਹਦਾ ਵੀ ਹੋਏ, ਇਹਦਾ ਬੱਚਾ ਲਾਉਣਾ
ਬਾਕੀ ਇਹ ਤਾਂ ਛੋਟੇ ਹਾਥੀ 'ਚ ਮਹਾਂ ਕੱਲੀ ਪੈ ਜਾਊਗੀ ਕਿ ਨਹੀਂ?
ਹੁਣ ਤਾਂ ਮੈਨੂੰ ਲੱਗਦਾ ਥੋੜਾ ਜਿਹਾ ਨਾ ਆਪਾਂ ਦੱਸਣਾ ਆਪ ਜੀ।
ਹਾਂਜੀ।
ਇੱਧਰ ਲਿਆ ਥਣ 'ਚ ਥੋੜਾ ਜਿਹਾ ਫੁਹਾਰਾ ਮੈਨੂੰ ਮਾਮੂਲੀ, ਉਹ ਆਪਾਂ ਹੁਣ ਬੱਚਾ ਲਾ ਕੇ ਥਣ ਧਾਰਾਂ ਚੈੱਕ ਕਰਾ ਦੇਣੀ ਆ, ਠੀਕ ਹੈ ਜੀ।
ਅੱਛਾ, ਠੀਕ ਆ।
ਇੱਕ ਹੋਰ ਇਹਨੂੰ ਇੱਕ ਢਿੱਲੇ ਦਾ ਪ੍ਰੋਬਲਮ ਨਹੀਂ ਹੋਰ ਕਿਤੇ ਮੈਂ ਹਾਂਜੀ ਹਾਂਜੀ ਮਾਮੂਲੀ।
ਅੱਛਾ, ਚਲੋ ਫਿਰ ਛੱਡ ਦੋ ਬੱਚਾ ਇਹਦਾ।
ਹਾਂ ਛੱਡ ਦੇ ਬੱਚਾ ਲਿਆ ਇਹਦਾ ਤੇ ਆਪਾਂ ਹੋਰ ਦਿਖਾਉਣੇ ਤੇ ਬੱਚਾ ਲੱਗ ਜਾਊਗਾ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਜੀ ਡੇਢ ਨਾ ਕਰ ਦਈਏ, 1,75 ਦੀ ਬੱਲਾ ਮੰਡੀ 'ਚ ਆਈ ਹੋਈ ਹੈ।
ਨਹੀਂ ਫਿਰ ਡੇਢ।
ਮੈਂ ਇਹਦੀ ਪਰਚੀਆਂ ਵੀ ਦਿਖਾ ਦਾਂਗੇ ਜੇ ਬੰਦੇ ਚਾਹੁੰਦੇ ਆ, ਜਿਹੜੇ ਬੰਦੇ ਕੋਲ ਆਪਾਂ ਲਿਆਂਦੀ ਆ।
ਹਾਂਜੀ। ਅੱਛਾ,
ਕਿੰਨਾ ਕਰੀਏ?
ਯੈਸ ਨੋ ਕਰੋ ਫਿਰ।
ਯੈਸ ਨੋ ਕਰ ਦਈਏ, 1,15,000 ਦੀ ਝੋਟੀ ਦੇਵਾਂਗੇ ਜੀ।
ਹਾਂਜੀ। ਅੱਛਾ, 1,15,000 ਦੀ।
ਹਾਂਜੀ, 15,000 ਦੀ। ਹਾਂਜੀ, ਇਹ ਕੱਟੀ ਗਏ ਨੇ ਵੀਰ ਨੇ ਕਿ ਖੜਨੀ ਤਾਂ ਪੂਰੇ ਲੱਖ ਦੀ, 15 ਦੀ ਮੈਂ ਕੱਟੀ ਰੱਖ ਲਊ ਨਾ ਲਾ ਕੇ
ਤੇ ਜੇ ਕਿਸੇ ਨੇ ਕੱਟੀ ਨਾ ਖੜਨੀ ਹੋਵੇ ਤੇ? ਅੱਛਾ, ਜੇ ਕਹਿੰਦੇ ਵੀ ਕੱਟੀ ਕਿਸੇ ਨੇ ਨਾ ਖੜਨੀ ਹੋਵੇ ਤੇ ਮੱਝ ਲੱਖ ਦੀ 15,000 ਦੀ ਕਹਿੰਦੇ ਕੱਟੀ ਰੱਖ ਲਾਂਗੇ।
15,000 ਦੀ ਕੱਟੀ ਮੈਂ ਰੱਖ ਲੂੰਗਾ ਜੀ।
ਠੀਕ ਆ ਜੀ।
ਹਾਂਜੀ,
ਬਾਕੀ ਇਹ ਆ ਵੀ ਕੱਟੀ ਵੀ ਜਿਹੜੀ ਚੰਗੀ ਸਾਂਭੀ ਆ ਜਿਹੜੀ ਦੁੱਧ ਤੇ ਪਲੀ।
ਮੈਂ ਕਿਹਾ ਜੀ ਕੱਟੀ 3-3 ਕਿਲੋ ਦੁੱਧ ਪੀਤਾ ਕੱਟੀ ਨੇ, ਬਹੁਤ ਰਿਕਾਰਡ ਦੀ ਕੱਟੀ ਹੈ ਇਹ।
ਠੀਕ ਆ ਜੀ। ਚਲੋ ਨਜ਼ਰ ਆਪਾਂ ਇੱਧਰ ਗਾਵਾਂ ਦਿਖਾ ਦਈਏ।
ਹਾਂ ਮਾੜਾ ਦੇਖੀ ਜੋਟੂ ਬਸ ਮੈਂ ਕਿਤੇ ਰੱਖੀ।
ਆਹ ਗਾਂ ਬਾਰੇ ਦੱਸ ਦਈਏ ਫਿਰ ਆਪਾਂ।
ਹਾਂ, ਇਹ ਵੈੜ ਤਾਜੀ ਸੂਈ ਜੋ ਬੱਚਾ।
ਅੱਛਾ, ਕੀ ਹੈ ਇਹਦੇ ਮਗਰ?
ਵੱਛਾ ਮਗਰ।
ਅੱਛਾ, ਇਹਦੇ ਮਗਰ ਥੋੜੇ ਦਿਨਾਂ ਦੀ ਸੂਈ ਆ।
ਥੋੜੇ ਦਿਨ, 2-4 ਦਿਨ ਪਹਿਲਾਂ ਵੀ ਸੂਈ ਗੂੰ ਆਉਂਦੀ ਪਿਆ ਸੀ ਜੀ।
ਅੱਛਾ।
ਤੇ ਸੂ ਕੇ ਤੇ ਪਿਛਾਂਹ ਬੱਚਾ ਲੈ ਗਿਆ, ਬੱਚਾ ਲੈ ਕੇ ਗਾਂਹ ਪਿਆ, ਵੀਡੀਓ ਆਪਣੇ ਕੋਲ ਪਈ, ਜੇਰ ਪਾਉਂਦੀ ਸੀ।
ਅੱਛਾ।
ਤੇ ਮੁੜ ਕੇ ਬੱਚਾ ਹੀ ਨਹੀਂ ਦੇਖਿਆ ਮੁੜ ਕੇ।
ਅੱਛਾ।
ਅਸੀਂ ਪਹਾੜਾਂ ਬਾਗ ਜਾਂਦੇ ਹਾਂ, ਆਪਾਂ ਝੂਠ ਬੋਲ ਕੇ ਨਹੀਂ ਕਰਨਾ, ਤੇ ਬੱਚਾ ਦੁੱਧ ਪਿਲਾ ਦਈਦਾ।
ਸੂਈ ਤੁਹਾਡੇ ਘਰੇ ਉਤਰ?
ਆਪਣੇ ਕੋਲ ਵੀਡੀਓ ਪਈ ਸਾਕੋ ਇੱਥੇ।
ਅੱਛਾ।
ਵੀ ਆਪਣੇ ਕੋਲ, ਹਾਂ।
ਤੇ ਘਰੇ ਸੂਈ ਆ?
ਰਿਕਾਰਡ ਹੈ ਆਪਣੇ ਕੋਲ ਜੀ।
ਠੀਕ ਆ। ਤੇ ਹੁਣ ਸੂਈ ਨੂੰ ਕਿੰਨੇ ਦਿਨ ਹੋਏ ਆ?
ਉਹਦੇ 6 ਕੁ ਦਿਨ ਹੋ ਗਏ ਆ, ਉਹਦਾ ਸੂਫੀ 5-4 ਦਿਨ ਤੋਂ ਦਿਹਾੜੀ ਕਿ ਬੂੰਦੀ ਆਉਂਦੀ ਰਹੀ।
ਅੱਛਾ।
ਹੁਣ 14 ਕੁ ਲੀਟਰ ਦੇ ਲਾਗੇ ਆ ਗਈ ਆ।
ਤਿਆਰ ਜਿਹੜਾ।
ਇਹ 22 ਕਿਲੋ ਪਹਿਲਾਂ ਨੇ ਚਵਾਇਆ ਕਹਿੰਦੇ, ਪਰ ਮੇਰੇ ਰੱਬ ਜਾਣੇ ਹੁਣ ਜਾਂਦੀ ਉੱਥੇ ਤੱਕ ਕਿ ਨਹੀਂ।
ਅੱਛਾ।
ਇਸ ਟਾਈਮ 14-15 ਕਿਲੋ ਦੇ ਲਾਗੇ ਹੋਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਖੋਲੋ, ਖੋਲੋ, ਖੋਲੋ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ।
ਕੋਈ ਦਿੱਕਤ ਨਹੀਂ, ਬਹਿ ਕੇ ਜਿੱਦਾਂ ਮਰਜ਼ੀ ਚੋਏ, ਗਰਮ ਨਹੀਂ ਹੈ, ਕੋਈ ਲੱਤਾਂ ਵਾਲਾ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾਓ, ਤੋਰ।
ਅਸੀਂ ਬੱਚਾ ਦਾ ਬੋਤਲਾਂ ਪਿਲਾਈਦਾ। ਵੀਡੀਓ ਆਪਣੀ ਬਣੀ ਪਈ, ਦੁੱਧ 20 ਕਿਲੋ ਹੀ ਚਵਾਊਗੀ ਵੱਛੀ, ਤੇ ਟਾਈਮ 10 ਦਿਨ ਲਾਊਗੀ ਅਜੇ।
ਸਿੱਧੀ ਤੋਰ ਦਿਓ ਇੱਕ ਵਾਰੀ ਇੱਧਰ ਨੂੰ।
ਸਿੱਧਾ ਲੱਗ ਜਾ ਪੁੱਤ।
ਬਾਕੀ ਇਹ ਆ ਵੀ ਕੱਦ ਇਹਦਾ ਨਾਰਮਲ ਆ ਤੇ ਥੱਲਿਓਂ ਜਿਹੜੀ ਸਫਾਈ ਚ ਆ, ਚਲੋ ਜਿੰਨੀ ਵੀ ਆ।
ਰਿਕਾਰਡ ਤੋਂ ਕਹਿੰਦੇ 20-22 ਕਿਲੋ ਜਿਹੜਾ, ਆਪਾਂ ਨਹੀਂ ਕਹਿੰਦੇ ਪਰ।
ਕਾਰਾ ਜਿਹਾ ਸਰੀਰ ਆ।
ਹਾਂਜੀ, ਹਾਂਜੀ।
ਆਜੋ ਲੈ ਆਓ ਜੀ।
14-15 ਤੇ ਹੁਣ ਵੀ ਹੈਗੀ 13-14 ਤੇ।
ਬਾਕੀ ਇਹ ਆ ਵੀ ਹਵਾਨਾ ਜਿਹੜਾ ਇਹਦਾ ਦੁੱਧ ਵਾਲਾ ਆ।
ਬਾਕੀ ਉਹਨਾਂ ਦੇ ਕਹਿਣ ਦੇ ਮੁਤਾਬਕ ਆਪਾਂ ਅੱਜ ਜੋ ਗੱਲ ਸੱਚਾਈ ਦੱਸਣੀ, ਕਿਉਂ ਜੀ?
ਹਾਂਜੀ।
ਉਹ ਸੂਫੀ ਵਿੱਚ ਵੀਡੀਓ ਸੁਣਦੀ ਸੀ, ਜੇਰ ਪਾਉਂਦੀ ਸੀ, ਆਪਣੇ ਜੇਰ ਪਾਈ ਹੋਈ ਸੀ ਵੀ।
ਹਾਂਜੀ।
ਹਾਂਜੀ, ਹਾਂਜੀ। ਤੇ
ਇਹ ਕਿੰਨੇ ਦੀ ਮੁਕਾਈਏ ਫਿਰ?
ਇਹ ਗਾਂ ਦੇ ਦਈਏ 65 ਦੀ।
ਨਹੀਂ ਫਿਰ।
ਤੇ ਬਹੁਤ ਗਾਈਆਂ ਦਾ ਰੇਟ ਹੋਇਆ ਭਾਬੀ ਬਾਜੀ ਗਾਂ ਦਾ।
ਰੇਟ ਤੇ ਹੋਇਆ। ਉਤਰੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਜੀ ਬਿੰਦੇ ਤੋਂ ਘਰ ਆਣਾ ਕਹੇ ਵੀ ਪਹਿਲੇ ਸੂਏ ਨੇ 20 ਕਿਲੋ ਪਾਈ ਕੇ ਚੋਇਆ।
ਅੱਛਾ।
ਪਰ ਆਪਾਂ ਨਹੀਂ ਕਹਿੰਦੇ, ਆਪਾਂ ਸੂਪੀ 4 ਦਿਨ 5 ਦਿਨ ਪਹਿਲਾਂ।
ਹਾਂਜੀ।
ਤੇ ਆਪਣੇ ਕੋਲ ਤਾਂ ਇਸ ਟਾਈਮ 13-14 ਦੇ ਲਾਗੇ ਚੱਲਣ ਡਈ ਆ।
ਅੱਛਾ।
ਰੋਜ਼ ਦਾ ਪਾਈਆ ਖੰਡ ਅੱਧਾ ਕਿਲੋ ਵੱਧਦੀ ਆ।
ਅੱਛਾ।
ਤੇ ਹੋ ਸਕਦਾ 20 ਕਿਲੋ ਚਵਾ ਦੇਵੇ, ਆਪਾਂ 16-17 ਕਿਲੋ ਕਹਿ ਸਕਦੇ ਨਾ।
ਅੱਛਾ।
ਹਾਂਜੀ।
16-17 ਜਿਹੜਾ ਨਾਰਮਲ ਚਵਾਈ ਜਾਊਗੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦਾ ਜਾਇਜ਼ ਜਿਹਾ ਕਰੀਏ ਮੁੱਲ ਫਿਰ।
ਤੇ ਜਾਇਜ਼ ਮੁੱਲ ਦਾ ਆਪਣਾ ਦੱਸੋ, ਤੁਸੀਂ ਦੱਸਣਾ ਹੁਣ, ਤੁਸੀਂ ਜੋ ਮਰਜ਼ੀ ਕਹਿ ਲਓ ਬਾਬਾ।
ਕਰੋ ਜਾਇਜ਼ ਜਿਹਾ ਫਿਰ।
55 ਦੀ ਦੇ ਦਈਏ?
ਛੋਟ ਛਾਟ ਕਰ ਦਈਏ ਵਿੱਚ।
ਕਰ ਦੋ ਬਈ। ਜਾਂ ਇੱਕ ਵੀ ਛੋਟਾਂ ਕਰਿਓ, ਵੀ ਛੋਟਾਂ ਜਿਹੜੇ ਪੱਕੀਆਂ 150 ਦੀਆਂ ਰਹਿ ਜਾਣ।
ਪੱਕੀਆਂ ਛੋਟਾਂ ਕਰੀਏ ਫਿਰ?
ਹਾਂਜੀ, ਹਾਂਜੀ।
ਪੂਰੇ 50 ਦੀ ਫਿਰ।
ਠੀਕ ਹੈ।
ਠੀਕ ਹੈ।
ਆਪਣੀ ਤਸੱਲੀ ਕਰਕੇ ਖੜੇ ਦੋ ਚਾਰ ਡੰਗ, ਸਾਨੂੰ ਕੋਈ ਜਿਹੜੀ ਗੱਲ ਅਸੀਂ ਸੱਚੀ ਦੱਸਾਂਗੇ, ਸੱਚੀ ਦੱਸਾਂਗੇ।
ਠੀਕ ਹੈ ਜੀ। ਜੋ ਵੀ ਇੱਥੋਂ ਵੇਖ ਕੇ ਲੈ ਜੇ ਕੋਈ।
ਠੰਡੀ ਚੀਜ਼ ਦੇਖੋ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ।
ਤੇ ਬਾਅਦ ਚੋਂ ਨਾ ਕੋਈ ਤੁਹਾਨੂੰ ਉਲਾਮਾ ਦਵੇ ਤੇ ਨਾ ਕੋਈ ਉਲਾਮਾ ਲਵੇ।
ਆਪਾਂ ਜੀ ਮਹਾਰਾਜ ਦਾ ਸੱਚੇ ਪਾਤਸ਼ਾਹ ਸ਼ੁਕਰਾਨਾ ਕਰਦੇ ਹਾਂ, ਬਹੁਤ ਕੁਝ ਮਹਾਰਾਜ ਨੇ ਦਿੱਤਾ।
ਠੀਕ ਆ।
ਇਹ ਕਿਹੜੇ ਕਮੀ ਖੋਲੋ।
ਹੁਣ ਆਹ ਜਿਹੜੀ ਦਿਖਾਈਏ, ਆਹ ਗੱਭਣ ਜੇ?
ਇਹ ਵੱਛੀ ਗੱਭਣ ਜੀ, ਪਲੂਣ ਛਿੱਗੀ ਮੂੰਹ ਆ।
ਅੱਛਾ।
ਛੇ ਦੰਦ ਵੱਛੀ ਆ।
ਸੂਆ ਪਹਿਲਾ ਸੂਣਾ ਇਹਨੇ?
ਪਹਿਲਾ ਸੂਆ। ਘਰ ਨੇ ਕਹਿਣਾ ਹੁੰਦਾ ਕਿ ਵੀ ਉਹਨਾਂ ਦੇ ਨਹੀਂ ਜੇ ਮਾਂ ਦੀ 30-30 ਲੀਟਰ ਤੋਂ ਦਿੰਦੀ ਵੀ ਸਾਡੀ ਪਹਿਲੀ ਵੱਛੀ ਪਹਿਲੇ 20 ਲੀਟਰ ਦਊਗੀ।
ਅੱਛਾ।
ਵੀ ਆਪਾਂ ਨੂੰ ਕਹਿੰਦੇ ਭਰਿਆ ਭਾਂਡਾ ਵੇਖ ਲਓ ਜੀ।
ਠੀਕ ਹੈ ਜੀ।
ਹਾਂਜੀ, ਅਜੇ 10 ਤੋਂ 15 ਦਿਨ ਲੈਂਦੀ ਹੈ ਜੀ।
ਬਾਕੀ ਇਹਨੇ ਭਰਨਾ ਚੰਗੀ ਆ।
ਹਾਂ।
20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾ ਜੂਗੀ ਪਹਿਲੇ ਸੂਏ ਹੀ। ਆਜੋ ਲੈ ਆਓ ਜੀ।
ਬਾਕੀ ਰਾਜੀ ਰੂਜੀ ਪੂਰੀ ਆ, ਸਾਂਭੀ ਚੰਗੀ ਆ। ਸਾਹੀਵਾਲ ਕ੍ਰੋਸ 'ਚ ਆ ਜਿਹੜੀ। ਬੰਦ ਹੋਈ।
ਤੇ ਚੱਲਿਆ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ।
ਬਹੁਤ ਮੁੱਠੀ ਥਣ ਜੀ।
ਭਲਾ ਭੁਲਾ ਚਲੋ ਹਵਾਨੇ ਤੇ ਪੈਂਦੀਆਂ ਵਾ।
ਉਦਾਂ ਅਸੀਂ ਕਦੇ ਬੈਠੇ ਬੁੱਠੇ ਨਹੀਂ ਪਹਿਲਾਂ ਨੇ ਵੇਖੀ ਮਾਰੇ, ਕੋਈ ਚੱਕਰ ਨਹੀਂ ਇਹਦਾ ਵੀ।
ਉਸ ਤਰ੍ਹਾਂ ਹੈਗੀ ਠੰਡੀ ਆ।
ਹਾਂ, ਨਹੀਂ ਠੰਡੀ, ਕੋਈ ਚੱਕਰ ਲਾ ਲਓ, ਆ ਲਓ।
ਆਹ ਦੇਖ ਸਕਦੇ,
ਹਾਂ, ਕੋਈ ਏਦਾਂ ਨਹੀਂ, ਉਹ ਬੈਠੇ ਬੁੱਠੇ ਨਹੀਂ ਕਦੇ ਕਰਕੇ ਲਓ।
ਹੈਗੀ ਠੰਡੀ ਸੀਲ ਆ, ਬਸ ਉਸ ਤਰ੍ਹਾਂ ਡਰਦੀ ਡਰਦੀ।
ਹਾਂ, ਵੱਛੀ ਆ ਦੁੱਧ ਵਾਲੀ ਪੂਰੀ ਆ ਵੱਛੀ ਆ, ਇੱਕ ਨੰਬਰ ਵਨ ਵੱਛੀ ਆ।
ਭਲਾ ਭੁਲਾ ਹਵਾਨੇ ਤੇ ਦਈਆਂ ਪੈਣ।
ਹਾਂ, ਲੈ ਹੁਣ ਵੱਛੀ ਸੀਗੀ ਉਹ।
ਚਲੋ ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤਾਂ 75 ਕਰੀਏ ਤੇ
ਮੁੱਲ ਭਾਵੇਂ ਲੱਖ ਕਰ ਲਓ।
ਨਹੀਂ ਸਰਬਜੀਤ ਕੋ ਭੇਜ ਦਈਏ, ਸਰਬਜੀਤ ਕੋ ਭੇਜ ਦੇਣਾ ਕਹਣਾ ਇਹਦੀ ਹੁੰਦੀ ਹੀ ਨਹੀਂ 75 ਤੋਂ ਘੱਟ।
ਹਾਂਜੀ, ਠੀਕ ਆ। ਸਰਬਜੀਤ ਵੀਰ ਆਪਣੇ ਰਾਮਦਵਾਲੀ ਵਾਲੇ।
ਹਾਂਜੀ ਹਾਂਜੀ, ਬੜਾ ਘੈਂਟ ਬੰਦਾ।
ਠੀਕ ਆ।
ਉਹਦੇ ਕੋਲ ਕਰੀਏ ਵੀ ਨਹੀਂ ਭਰਾਵਾ, ਮੈਂ ਇੱਧਰ ਹੀ ਬਰਫ ਨਹੀਂ ਲੱਭਣੀ।
ਜਾਣਾ ਹੁੰਦਾ ਕੋਈ ਇੱਕ ਦੋ ਦਿਨਾਂ 'ਚ ਬਸ। ਠੀਕ ਆ।
ਤੇ 65 ਦੀ ਦੇ ਦੀ।
65 ਦੀ ਨਾ ਦਈਏ।
ਜਾਇਜ਼।
ਨਹੀਂ, ਜਾਇਜ਼ ਨਹੀਂ ਆ।
ਫਿਰ ਕਰਾ ਲਓ ਮਾਨਤਾਨ ਕੋਈ ਜਿਹੜਾ ਛੋਟ ਛੱਪਾ ਵਾਲਾ।
ਜਾਇਜ਼ ਤੇ ਫਿਰ 60 ਦੀ ਹੁੰਦੀ ਜੀ।
ਹਾਂ, ਓਕੇ, 60 ਤੋਂ ਵੀ ਛੋਟ ਛੱਪਾ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਉਹ
ਆਏ ਆਵੇ ਵੀ ਉਹੀ ਉਹਨਾਂ ਦੀ ਪਛਾਣ ਆ।
ਤੇ ਇੱਕ ਜੇ
ਇਹਨੂੰ ਆਹ ਖੋਲੋ, ਇਹਨੂੰ ਮੰਨ ਲਓ ਗਰਲੈਂਡੋ, ਇਹਨੂੰ ਮੰਨ ਲਓ ਸਾਹੀਵਾਲ, ਇਹਨੂੰ ਮੰਨ ਲਓ ਜਰਸੀ, ਜੋ ਵੀ ਮੰਨਣਾ ਮੰਨ ਕੇ ਆ ਜਾ। ਕਿਉਂ ਜੀ? ਹਾਂ,
ਤੇ ਹੌਲਾ ਭਾਅ ਵੀ ਹੈਗਾ ਆਪਣੇ ਕੋਲ ਇੱਕ
ਆਪਾਂ ਕਹਿੰਦੇ ਆ ਜਾ ਬਾਬਾ ਦੇਣਾ ਤੋਹਫਾ।
ਤੋਹਫਾ ਵੀ ਹੈਗਾ ਨਾ। ਤੇ ਉਹ ਗਾਂ ਮੱਝ ਪਸਮ ਗਈ, ਉਹਦੀਆਂ ਧਾਰਾਂ ਵਿਖਾ ਦਈਏ ਇੱਕ ਵਾਰੀ।
ਆ ਆ ਜਾ, ਆ ਜਾ ਬਾਬਾ, ਤੁਹਾਨੂੰ ਧੋਖਾ ਨਹੀਂ ਕਰਨਾ।
ਆਹ ਦੇਖ ਸਕਦੇ,
ਆ ਇੰਨਾ ਫੁਹਾਰਾ ਆਉਂਦਾ, ਦੇਖੋ ਲਈ।
ਆਹ ਦੇਖ ਸਕਦੇ, ਭੂਰ ਮਾਰਦਾ ਥਾਣੀ ਤੇ
ਆ ਵੇਖ ਲਓ, ਇੰਨਾ ਇੰਨਾ ਤਾਂ ਆਪਾਂ ਕੋਈ ਉਹ ਕਹਿੰਦਾ ਬਾਬਾ ਝੂਠ ਬੋਲਦਾ, ਠੀਕ ਨਹੀਂ? ਉਹ ਅਸੀਂ ਕਰਨਗੀ।
ਹਾਂਜੀ ਹਾਂਜੀ। ਅਗਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਆ ਦੇਖ ਲਓ, ਆਹ ਮਾੜਾ ਮੋਟਾ ਜਿਹੜਾ ਭਾਰ ਆਉਂਦਾ ਬਸ ਆ ਆ ਇੰਨਾ, ਠੀਕ ਨੀ?
ਠੀਕ ਆ।
ਦੱਸਣਾ ਜ਼ਰੂਰੀ ਹੁੰਦਾ ਅਗਲੇ ਨੂੰ, ਕੱਲ ਨੂੰ ਦੂਰੋਂ ਚੱਲ ਕੇ ਕੀ ਭਰਾ ਨੇ ਆਉਣਾ ਹਨਾ।
ਹਾਂਜੀ ਹਾਂਜੀ,
ਬਾਕੀ ਜਵਾਨ ਓਕੇ ਸਾਰ।
ਠੀਕ ਆ। ਚਲੋ
ਆ ਆ ਆ ਆ ਇੰਨਾ ਵੇਖ ਲਓ,
ਆ ਭੂਰ ਆ ਜਿਹੜੀ।
ਠੀਕ ਨੀ?
ਚਲੋ ਹੁਣ ਆ ਜਿਹੜੀ ਇੱਕ ਹੌਲਾ ਜਿਹਾ ਭਾਅ ਆ ਐਂਡ ਤੇ,
ਆ ਲੈ ਫੜੇ। ਉਹਦਾ ਬਾਅਦ ਦੱਸਤਾ ਮੈਂ ਹਨਾ। ਓਕੇ,
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਠੰਡੀ ਦਾ ਦੇਖ ਲਓ, ਇਹ ਵੀ ਬਰਫੀ ਆ।
ਅੱਛਾ,
ਤੇ ਹੁਣ ਦੁੱਧ ਦੇ ਦੇ ਕਰਮ ਕਿੱਥੋਂ ਤੇ ਕਿੰਨਾ ਦਿੰਦੀ ਆ।
ਸੂਆ ਪਹਿਲਾਂ ਹੀ।
ਪਹਿਲਾਂ ਪਹਿਲਾਂ
ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗੀ?
ਦੁੱਧ ਦੇਈ ਜਾਊਗੀ 10 ਕਿਲੋ ਹੋਰ ਕਿੰਨਾ ਕਿੰਨਾ ਕੁ ਇੰਨਾ ਹੀ ਸੰਘਣਾ ਹੁੰਦਾ, ਜਰਸੀ ਜਿਹੀ ਹੁੰਦੀ ਆ।
ਅੱਛਾ, ਬਾਕੀ ਇਹ ਆ ਵੀ ਇਹਦਾ ਦੁੱਧ ਵੀ ਸੰਘਣਾ ਹੋਣਾ 10 ਕਿਲੋ। ਹਾਂਜੀ, ਜਰਸੀ ਕ੍ਰੋਸ ਚ ਆ ਵੀ ਨਿੱਕੇ ਨਿੱਕੇ ਸਿੰਗ ਦੇ ਹੈਗੇ ਆ, ਸਿੰਗ ਦਗਾਏ ਨਹੀਂ ਆ ਕਿਸੇ ਨੇ।
ਹਾਂਜੀ ਹਾਂਜੀ,
ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹਦਾ ਮਹੀਨਾ ਤੋਂ ਵੱਧ ਹੀ ਲੈ ਜੂਗੀ ਜੀ। ਆਪਾਂ ਉਹਨਾਂ ਮਹੀਨਾ ਕਿਹਾ, ਆਪਾਂ ਕਹਿੰਦੇ ਆ ਵੀ ਡੇਢ ਮਹੀਨਾ ਲੈ ਜਾਊਗੀ।
ਮਹੀਨੇ ਦੇ ਲਾਗੇ ਕਹਿੰਦੇ ਲੈ ਜਾਊਗੇ।
ਆ ਜਾਓ, ਲੈ ਆਓ।
ਇਹ ਕਿਹਾ ਚਲੋ ਉਦਾਂ ਪਾ ਦਿੰਦੇ ਹਾਂ।
ਇਹ ਆ ਵੀ ਚਲੋ ਕੋਈ ਵੀਰ ਸਾਂਭ ਲੂਗਾ। ਇਹਨੇ ਸਿਆਲਾਂ 'ਚ ਵੀ ਦੁੱਧ ਦੇਈ ਜਾਣਾ ਤੇ ਇਹਨੇ ਗਰਮੀਆਂ 'ਚ ਵੀ ਦੁੱਧ ਦੇਈ ਜਾਣਾ।
ਬਿਲਕੁਲ, ਬਿਲਕੁਲ। ਇਹ ਜਿੰਨੇ ਦਾ ਮੁੱਲ ਪਾਉਣੇ, ਉਹਨੇ ਕਿਹੜਾ ਕੁਛ ਨਹੀਂ ਹੋਣਾ, ਉਹਨੇ ਦੀ ਪਾਲਣ ਵਾਲੇ ਨੂੰ ਬਚੇ ਹੋਣੇ।
ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਮਹੀਨੇ ਤੋਂ ਵੱਧ ਵੀ ਲੈ ਸਕਦੀ ਆ, ਆਪਾਂ ਝੂਠ ਬੋਲ ਕੇ ਆਪਾਂ ਲਿਆਂਦੀ ਆ, ਠੀਕ ਹੈ ਜੀ।
ਆਹੋ, ਮੈਂ ਕਿ ਮਹੀਨੇ ਤੋਂ ਵੱਧ ਵੀ ਖੜ ਸਕਦੀ ਆ।
ਝੂਟੇ ਪਈ ਹੈ, ਠੀਕ ਨੇ ਆਪਾਂ।
ਤੇ ਮੁੱਲ ਇਹਦਾ ਫਿਰ?
ਮੁੱਲ ਕਰਨਾ ਹੀ ਆਪਾਂ ਹੁਣ ਵਾਲਾ ਵੀ ਮਹੀਨਾ ਲਵੇ, ਡੇਢ ਲਵੇ, ਕਿਉਂ ਜੀ?
ਹਾਂਜੀ, ਹਾਂਜੀ।
ਇਹ ਬਾਬਾ ਜੀ, ਉਹ ਤਾਂ ਗੱਲ ਕਰੀਏ, 30 ਮੰਗੀ ਜੇ, 25 ਫਾਇਦਾ ਨਹੀਂ, 20,000 ਰੁਪਏ ਦੀ ਦੇ ਦਾਂਗੇ ਆਪਾਂ।
ਯੈਸ ਨੋ ਹੀ ਆ।
ਯੈਸ ਨੋ ਹੀ ਆ, ਚੋੜਾ।
ਬਿਲਕੁਲ।
ਬਿਲਕੁਲ ਕਰਤੀ।
ਐਂਡ ਕੰਮ ਕਰਤਾ ਹੈ।
ਮੈਂ ਕਿਹਾ ਚਲੋ।
ਠੀਕ।
ਉਹਨੂੰ ਜਿਹੜਾ ਸਾਂਭਣ ਨੂੰ ਫਾਇਦਾ।
ਅੱਛਾ।
ਹੈਗੀ ਠੰਡੀ ਸੀਲ ਆ, ਇਹ ਵੀ ਮੈਂ ਕੋ ਕੇ ਸਾਡੀ ਕੁੜੀ ਦੀ ਆਈ, ਉਹਨੂੰ ਆਪਾਂ ਪੈਸੇ ਦੇ ਦੇਣੇ, ਆਪਾਂ ਇਹਦੇ ਵਿੱਚ ਕੁਛ ਨਹੀਂ ਆਪਣਾ ਲੈਣਾ ਦੇਣਾ।
ਠੀਕ ਆ।
ਹਾਂਜੀ।
ਤੇ ਠੀਕ ਆ, ਹੋਰ ਕੁਛ ਕਹਿਣਾ ਫਿਰ?
ਹੋਰ ਇੰਨਾ ਹੀ ਆ ਬੇਨਤੀਆਂ ਵੀ ਜਿਹੜੇ ਸੂਏ ਪਹੂ ਉਹਨਾਂ ਦੀ ਆਪ ਕੇ ਤਸੱਲੀ ਕਰੋ।
ਹਾਂਜੀ।
ਤੇ ਜਿਹੜੇ ਸੂਣ ਵਾਲੇ ਆ, ਉਹ ਉਹਨਾਂ ਨਾਲ ਅਸੀਂ ਜ਼ਿੰਮੇਵਾਰ, ਪਿਆਰ ਦੇ ਪਿੱਛੇ ਦੇ ਥਣ ਆਪਣੇ ਚੈੱਕ ਕਰ ਲਓ।
ਹਾਂਜੀ, ਹਾਂਜੀ।
ਆਪਣੀ ਤਸੱਲੀ ਨਾਲ ਖੜੋ, ਕਿਸੇ ਨੂੰ ਲਾਂਭਾ ਨਾ ਦਿਓ।
ਹਾਂਜੀ।
ਸਾਰੇ ਵਪਾਰੀ ਚੰਗੇ ਆ, ਆਪਾਂ ਆਪਣਾ ਟਾਈਮ ਕੱਢ ਕੇ ਜਾਈਏ।
ਹਾਂਜੀ।
ਆਪਣਾ ਪਸ਼ੂ ਚੈੱਕ ਕਰਕੇ ਲੈ ਕੇ ਆਈਏ।
ਠੀਕ ਆ।
ਇੰਨੀਆਂ ਕੁ ਬੇਨਤੀਆਂ ਸਾਡੇ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।